ਤੇ ਜਿਹੜਾ ਪੀਰ ਆਂਹਦੇ ਨੇ, ਦੂਜਿਆਂ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਇੱਕ ਵਾਰ ਜੀਵ ਵੱਖ ਹੋ ਗਿਆ, ਭੁੱਲ ਗਿਆ, ਉਹਨੇ ਜੂਨ ਵਿੱਚ ਚਲਾ ਜਾਣਾ, ਜਾਂ ਸੱਚ ਨੂੰ ਮਿਲ ਲਓ, ਦੋ ਹੀ ਰਸਤੇ ਨੇ, ਜਾਂ ਸੱਚ ਵਿੱਚ ਚਲੇ ਜਾਓ ਦੇਹ ਛੱਡਣ ਤੋਂ ਬਾਅਦ, ਤੇ ਜਾਂ ਆਕਾਰ ਵਿੱਚ ਚਲੇ ਜਾਓ। ਹੁਣ ਬਹੁਤ ਸਾਰੇ ਜੀਵ ਪੀਰਾਂ ਨੂੰ ਮੰਨਦੇ ਨੇ, ਗੁਰੂ ਘਰ ਨੂੰ ਛੱਡ ਗਏ ਨੇ। ਇੱਥੇ ਇੱਕ ਪਿੰਡ ਹੈ ਮੁਕਤਸਰ ਦੇ ਕੋਲ, ਇੱਕ ਪੀਰ ਦੀ ਕਬਰ ਹੈ, ਉਧਰ ਬਣਿਆ ਹੋਇਆ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ। ਉਗਰਾਹੀ ਕਰਨ ਲੱਗੇ, ਪੀਰ ਦੀ ਕਬਰ ਦਾ ਛੱਤੀ ਲੱਖ ਹੋ ਗਿਆ ਤੇ ਸ੍ਰੀ ਹਰਗੋਬਿੰਦ ਸਾਹਿਬ ਦਾ ਗੁਰਦੁਆਰਾ ਉੱਥੇ ਬਣਾਇਆ, ਉੱਥੇ ਤੇਰਾਂ ਹਜ਼ਾਰ, ਉਧਰ ਛੱਤੀ ਹਜ਼ਾਰ ਤੇ ਉਧਰ ਤੇਰਾਂ ਹਜ਼ਾਰ ਹੋਇਆ। ਯਾਨੀ ਲੋਕ ਕਬਰਾਂ ਨੂੰ ਜ਼ਿਆਦਾ ਮੰਨਣ ਲੱਗ ਗਏ ਨੇ, ਆਂਹਦੇ ਨੇ ਪੀਰ ਹੈ। ਹੁਣ ਪੀਰ ਜਿਹੜਾ, ਪੀਰ ਉਸ ਨੂੰ ਕਹਿੰਦੇ ਜਿਹੜਾ ਭਗਤੀ ਕਰਦਾ ਹੈ। ਤੇ ਪੀਰ ਤਾਂ ਜੇ ਹੈਗਾ ਤਾਂ ਉਹ ਸੱਚ ਨੂੰ ਮਿਲ ਗਿਆ ਜਾ ਕੇ, ਦੇਹ ਛੱਡੀ, ਇਸ ਮਾਲਕ ਰਾਹੀਂ ਸੱਚ ਵਿੱਚ ਚਲਾ ਗਿਆ, ਜਾ ਕੇ ਸਮਾ ਗਿਆ। ਤੇ ਜੇ ਪੀਰ ਨਹੀਂ, ਇੱਥੋਂ ਪਕੜਿਆ, ਦੇਹ ਛੱਡਣ ਤੋਂ ਬਾਅਦ ਜਿੰਨਾ ਚਿਰ ਫੈਸਲਾ ਨਹੀਂ ਹੋਇਆ ਓਨਾ ਚਿਰ ਛੱਡਦੇ ਨਹੀਂ, ਜਿੰਨਾ ਜੂਨ ਵਿੱਚ ਨਹੀਂ ਪਾਉਂਦੇ। ਤੇ ਪੀਰ ਉੱਥੇ ਕਿਹੜਾ ਰਹਿ ਗਿਆ? ਇਹ ਸਾਡੇ ਭਰਮ ਪਾਏ ਹੋਏ ਨੇ ਲੋਕਾਂ ਨੇ। ਪੀਰ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਨੇ, ਤੀਸਰੇ ਪਾਤਸ਼ਾਹ ਨੂੰ ਕਹਿੰਦੇ, ਚੌਥੇ ਪਾਤਸ਼ਾਹ, ਦੂਸਰੇ ਪਾਤਸ਼ਾਹ, ਛੇਵੇਂ ਪਾਤਸ਼ਾਹ ਤੱਕ ਪੀਰਾਂ ਦਾ ਖਿਤਾਬ ਹੈ। ਤੇ ਉਹ ਤਾਂ ਸੱਚ ਵਿੱਚ ਸਮਾ ਗਏ ਸਾਨੂੰ ਉਪਦੇਸ਼ ਦੇ ਕੇ। ਇਸੇ ਤਰ੍ਹਾਂ ਜਿਹੜਾ ਪੀਰ ਹੈ, ਭਗਤੀ ਕਰਦਾ ਹੈ, ਔਲੀਆ ਹੈ ਜਿਹੜਾ, ਫਕਰ ਹੈ ਜਿਹੜਾ, ਉਹ ਸੱਚ ਨੂੰ ਮਿਲਿਆ ਤੇ ਉਧਰ ਚਲਾ ਗਿਆ, ਨਹੀਂ ਤਾਂ ਜੂਨ ਵਿੱਚ ਚਲਾ ਗਿਆ। ਉੱਥੇ ਤਾਂ ਕੁਝ ਵੀ ਨਹੀਂ, ਉੱਥੇ ਕਬਰ ਬਣਾਤੀ ਤੇ ਉਹਨੂੰ ਪੀਰ ਮੰਨ ਲਿਆ। ਇਸੇ ਤਰ੍ਹਾਂ ਹੀ ਇਹ ਜਿਹੜੇ ਭਰਮ ਨੇ ਨਾ, ਇਹਨਾਂ ਨੂੰ ਤੁਸੀਂ ਕੱਢਣਾ ਲੋਕਾਂ ਨੂੰ, ਜਿਹੜੇ ਭਰਮ ਵਿੱਚ ਆਪਦਾ ਜੀਵਨ ਗਵਾਈ ਜਾਂਦੇ ਨੇ। ਇਹ ਕੁਦਰਤ ਦਾ ਅਸੂਲ ਹੈ ਕਿ ਚੁਰਾਸੀ ਲੱਖ ਜੂਨ ਦੇ ਵਿੱਚੋਂ ਜਿਹੜਾ ਕਾਨੂੰਨ ਇੱਕ ਐਸ ਕਿਸਮ ਦਾ ਬਣਾਤਾ ਹੈ, ਜਿਹੜਾ ਸਾਨੂੰ ਟਾਈਮ ਦਿੱਤਾ ਹੈ, ਡੋਰ ਉਸ ਮਾਲਕ ਦੇ ਹੱਥ ਹੈ। ਪ੍ਰਭ ਜੀ ਡੋਰੀ ਹੱਥ ਹਮਾਰੇ, ਸ਼ਬਦ ਦੀ ਡੋਰੀ, ਪੌਣ ਦੀ ਡੋਰੀ। ਇਥੋਂ ਸ਼ਬਦ ਰਾਹੀਂ ਅਸੀਂ ਨਿਜ ਮਹਿਲ ਵਿੱਚ ਆਉਣਾ ਹੈ, ਨਿਜ ਮਹਿਲ ਤੋਂ ਪੌਣ ਵਿੱਚ ਪ੍ਰਵੇਸ਼ ਹੋਣਾ ਹੈ, ਖੇਲਣਾ ਹੈ, ਪੌਣ ਨੂੰ ਛੱਡ ਕੇ ਸ਼ਬਦ ਨੂੰ ਪਕੜ ਕੇ ਆਪਦੇ ਘਰ ਜਾਣਾ ਹੈ। ਇੱਧਰ ਤੋਂ ਇੱਧਰ ਨਹੀਂ ਜਾ ਸਕਦੇ, ਜਿੰਨਾ ਸਮਾਂ ਦਿੱਤਾ ਹੈ ਤੇ ਜਿੰਨਾ ਸਵਾਸਾਂ ਤੁਹਾਨੂੰ ਦਿੱਤਾ ਹੈ। ਇੱਕ ਦੂਸਰੇ ਪ੍ਰਵੇਸ਼ ਨਹੀਂ ਅਸੀਂ ਹੋ ਸਕਦੇ। ਜੇ ਅਸੀਂ ਇੱਕ ਦੂਜੇ ਪ੍ਰਵੇਸ਼ ਹੀ ਹੋਣ ਲੱਗ ਗਏ ਆਪਦੀ ਮਰਜ਼ੀ ਨਾਲ, ਤੇ ਕੁਦਰਤ ਦਾ ਕਾਨੂੰਨ ਭੰਗ ਹੋ ਜਾਏਗਾ। ਫਿਰ ਤਾਂ ਕੋਈ ਰਹਿ ਗਿਆ ਨਹੀਂ ਕਿਸੇ ਦੂਜੀ ਜੂਨ ਵਿੱਚ ਆ ਕੇ ਕਿ ਮੈਨੂੰ ਆਹ ਜੂਨ ਚੰਗੀ ਲੱਗਦੀ ਹੈ, ਛੱਡ ਕੇ ਉਧਰ ਵੜ ਜਾਏਗਾ। ਸੋ ਇਸ ਕਰਕੇ ਉਹਨਾਂ ਨੂੰ ਸਮਝਾਉਣਾ ਹੈ ਵੀ ਇੱਕ ਜੂਨ ਤੋਂ ਦੂਜੀ ਜੂਨ ਵਿੱਚ ਨਹੀਂ ਤੁਸੀਂ ਜਾ ਸਕਦੇ, ਕਿਸੇ ਦੇ ਅੰਦਰ ਪ੍ਰਵੇਸ਼ ਨਹੀਂ ਹੋ ਸਕਦੇ। ਤੇ ਜੇ ਤੁਹਾਨੂੰ ਉਹ ਆਕਾਰ ਅੱਛਾ ਲੱਗਦਾ ਹੈ, ਜਦੋਂ ਦਿੱਤਾ ਹੋਇਆ ਸਮਾਂ ਖਤਮ ਹੋ ਗਿਆ, ਉਸ ਨੂੰ ਮਨ ਵਿੱਚ ਵਸਾ ਲਿਆ ਜੇ, ਉਸ ਆਕਾਰ ਵਿੱਚ ਭੇਜ ਦੇਣਗੇ।
ਜੇ ਸੱਚ ਨੂੰ ਮਨ ਵਿੱਚ ਵਸਾ ਲਓਗੇ, ਸੱਚ ਵਿੱਚ ਚਲੇ ਜਾਓਗੇ। ਜੇ ਆਕਾਰ ਨੂੰ ਵਸਾਓਗੇ ਤਾਂ ਉਸ ਆਕਾਰ ਨੂੰ ਵਿੱਚ ਭੇਜ ਦਿੱਤੇ ਜਾਓਗੇ। ਇਹ ਕੁਦਰਤ ਦਾ ਅਸੂਲ ਹੈ। ਇਸ ਕਰਕੇ ਮਹਾਰਾਜ ਆਂਹਦੇ ਨੇ, ਜੇ ਸਾਡਾ ਮਨ ਪ੍ਰੇਤ ਬਣ ਗਿਆ, ਇਹ ਦੂਜਿਆਂ ਪ੍ਰੇਤਾਂ ਨਾਲੋਂ ਤੇ ਪਸ਼ੂਆਂ ਨਾਲੋਂ ਭੈੜਾ ਹੈ। ਇਸ ਨੂੰ ਸਭ ਤੋਂ ਜ਼ਿਆਦਾ ਗਿਆਨ ਹੈ। ਸਾਨੂੰ ਮਾਨਸ ਜਾਮਾ ਤਾਂ ਮਿਲ ਗਿਆ ਹੈ, ਲੇਕਿਨ ਇਹਦੀ ਕਦਰ ਨਾ ਹੋਣ ਕਰਕੇ ਤੇ ਮਹਾਰਾਜ ਕਹਿੰਦੇ ਨੇ, ਚਰਨ ਕਾਲ ਪਾਈ ਦਰਲਭ ਦੇਹ, ਨਾਮ ਬਿਹੋਣੀ ਹੋਈ ਖੇਹ, ਪਸ਼ੂ ਪ੍ਰੇਤ ਮੁਕ ਤੇ ਬੁਰੀ, ਤਿਸ ਨਾ ਬੁਝੇ ਜਿਨੇ ਸਿਰੀ। ਜੇ ਅਸੀਂ ਸੱਚ ਨੂੰ ਪਹਿਚਾਨਿਆ ਨਹੀਂ, ਜਿਸ ਨੇ ਸਾਨੂੰ ਪੈਦਾ ਕੀਤਾ, ਤੇ ਇਹ ਤਾਂ ਪਸ਼ੂਆਂ ਤੇ ਪ੍ਰੇਤਾਂ ਤੋਂ ਭੈੜੀ ਹੈ। ਤੇ ਤੁਸੀਂ ਆਪ ਹੀ ਦੇਖੋ, ਮਾੜਾ ਕੋਈ ਆਦਮੀ ਹੋਵੇ ਤੇ ਤੁਸੀਂ ਪਾਸੇ ਟੱਪ ਜਾਂਦੇ ਹੋ, ਪਤਾ ਨਹੀਂ ਇਹਨੇ ਕੀ ਬੋਲ ਪੈਣਾ। ਤੇ ਜੇ ਸਾਡਾ ਮਨ ਪ੍ਰੇਤ ਹੋ ਗਿਆ ਤੇ ਦੂਜਾ ਤਾਂ ਪ੍ਰੇਤ ਪੌਣ ਵਿੱਚ ਵਸਣ ਵਾਲਾ ਸਾਡੇ ਲਾਗੇ ਨਹੀਂ ਆਉਂਦਾ, ਵੀ ਇਹ ਗੰਦੇ ਨੇ, ਇਹ ਸਾਡਾ ਨੁਕਸਾਨ ਕਰ ਦੇਣਗੇ। ਸੋ ਇਸ ਕਰਕੇ ਕੋਈ ਕਿਸੇ ਨੂੰ ਪ੍ਰੇਤ ਚੰਬੜਦਾ ਨਹੀਂ, ਕੋਈ ਕਿਸੇ ਨੂੰ ਦੁੱਖ ਨਹੀਂ ਦਿੰਦਾ, ਸਿਰਫ ਦੁੱਖ ਸਾਡਾ ਮਨ ਆਪ ਹੀ ਲੈਂਦਾ ਹੈ, ਵਹਿਮਾਂ ਭਰਮਾਂ 'ਚ ਪੈ ਕੇ। ਇਸ ਕਰਕੇ ਜਦੋਂ ਅਸੀਂ ਸ਼ਬਦ ਨਾਲ ਜੁੜੇ ਹੋਵਾਂਗੇ, ਇਹ ਜਿਹੜੇ ਤ੍ਰੈ ਗੁਣਾਂ ਦੇ ਅਗਨ, ਇਹ ਸਾਨੂੰ ਨਹੀਂ ਪਵੇਗੀ।